ਹਾਂਜੀ ਦੋਸਤੋ, ਆਪਣੇ ਬੇਬੇ ਦਾਦੀਆਂ ਦੇ ਪੁਰਾਤਨ ਸੰਦੂਕ ਸੰਦੂਕੜੀਆਂ ਬਹੁਤ ਘੱਟ ਘਰਾਂ ਦੇ ਵਿੱਚ ਬਚੇ ਹੋਣਗੇ ਤੇ ਵਧੀਆ ਪੂ ਦੇਖ ਸਕਦੇ ਹੋ ਤੁਸੀਂ, ਬਹੁਤ ਪੁਰਾਣੇ ਆਪਣੇ ਸੰਦੂਕ ਤੇ ਸੰਦੂਕੜੀ ਤੇ ਤੇ ਬਹੁਤ ਹੀ ਵਧੀਆ ਹਾਲਤ 'ਚ ਪਏ ਆ ਤੇ ਨਾ ਇਹਨਾਂ ਸਿਉਂਕ ਲੱਗੀ। ਬਹੁਤ ਵਧੀਆ ਲੱਕੜ ਹੁੰਦੀ ਸੀ ਪਹਿਲਾਂ, ਮੀਨਾਕਾਰੀ ਕੀਤੀ ਹੋਈ ਦੇਖ ਸਕਦੇ ਹੋ ਤੁਸੀਂ ਸੰਦੂਕ ਤੇ ਤੇ ਇੱਧਰ ਸੰਦੂਕੜੀ ਤੋਂ ਵੀ ਪੂਰੇ ਵਧੀਆ ਚੜੇ ਹੋਏ ਆ ਕੋਕੇ ਦੋਨਾਂ ਤੇ ਤੇ ਪੁਰਾਤਨ ਸਮੇਂ ਦੇ। ਤੇ ਇੱਧਰ ਆਪਣਾ ਚਰਖਾ ਤੇ ਚੱਕੀ ਬਾਹਰ ਕੱਢੇ ਸੀਗੇ, ਆਪਣੀ ਨਿਸ਼ੂ ਲੈਣ ਆਇਆ ਸੀ ਗਿੱਦੜਬਾਹੇ। ਅੱਜ ਤੀਆਂ ਦਾ ਤਿਉਹਾਰ ਆ ਸ਼ਾਮ ਨੂੰ ਤੇ ਇੱਥੇ ਆਪਣਾ ਚਾਰ ਚੰਨ ਲਾਊਗਾ ਆਪਣਾ ਚਰਖਾ ਤੇ ਚੱਕੀ। ਆਏ ਸਾਲ ਲੈ ਕੇ ਜਾਂਦਾ ਵੀਰ ਆਪਣਾ, ਤੀਆਂ ਦਾ ਤਿਉਹਾਰ ਮਨਾਉਂਦੇ ਆ ਗਿੱਦੜਬਾਹਾ ਸ਼ਹਿਰ ਦੇ ਵਿੱਚ।
ਇਹਨੂੰ ਘੁਮਾ ਮਾੜਾ ਜਿਹਾ ਚੱਕੀ ਨੂੰ।
ਤੇ ਅੱਜ ਵੀ ਐਤਵਾਰ ਨੂੰ ਸ਼ਾਮ ਨੂੰ ਮਨਾ ਰਹੇ ਆ ਤੇ ਚੱਕਾ ਚਰਖਾ ਤੇ ਆਪਣਾ ਚੱਕੀ ਲੈ ਕੇ ਜਾ ਰਿਹਾ। ਬਹੁਤ ਘੱਟ ਘਰਾਂ 'ਚ ਹੋਣਗੇ ਕਿਉਂਕਿ ਮਿਲਦੇ ਨਹੀਂ ਚਰਖੇ ਵਗੈਰਾ। ਬਾਕੀ ਇਹਨਾਂ ਦਿਨਾਂ ਦੇ ਵਿੱਚ ਤਿਉਹਾਰਾਂ ਦਾ ਦਾ ਸਾਜ਼ ਆਪਣਾ ਸਮਾਨ ਹੀ ਬਣ ਕੇ ਰਹਿ ਗਏ ਅੱਜ ਵਾਲੀਆਂ ਚੀਜ਼ਾਂ ਆਪਣੀਆਂ ਹੁਣ, ਕਿਉਂਕਿ ਕਰਦਾ ਕੱਢਦਾ ਤਾਂ ਕੋਈ ਹੈ ਨਹੀਂ।
ਉੱਤੇ ਆ ਨਾ, ਬਸ ਠੀਕ ਆ।
ਚਰਖਾ ਆਪਾਂ ਚੱਕੀ ਪਿੱਛੇ ਡਿੱਗੀ 'ਚ ਰਖਾਤੀ ਆਪਾਂ। ਚੱਕੀ ਤਾਂ ਆਪਾਂ ਵਰਤਦੇ ਰਹਿੰਦੇ ਹਾਂ ਦਲੀਆ ਵਗੈਰਾ, ਦਾਲ ਵਗੈਰਾ ਪੀਠਣ ਲਈ। ਚਰਖਾ ਤਾਂ ਬਸ ਸ਼ਿੰਗਾਰ ਬਣ ਕੇ ਰਹਿ ਗਿਆ ਤਿਉਹਾਰਾਂ ਦਾ। ਤੇ ਜਾ ਰਿਹਾ ਨਿਸ਼ੂ ਲੈ ਕੇ ਆਪਣਾ ਸਮਾਨ।